ਗੁਰੂ ਪਿਆਰਿਓ, ਇੱਕ ਵਾਰ ਨਾ ਕਾਂਸ਼ੀ ਵਿੱਚ ਪਲੇਗ ਦੀ ਬਿਮਾਰੀ ਬੜੀ ਫੈਲੀ ਹੋਈ ਸੀ ਤੇ ਇਸ ਕਰਕੇ ਜਨ ਜੀਵਨ ਬੜਾ ਪ੍ਰਭਾਵਿਤ ਸੀ ਤੇ ਬਹੁਤ ਲੋਕ ਮਰ ਰਹੇ ਸਨ। ਇੱਕ ਦਿਨ ਲੋਕ ਜਦੋਂ ਲੋਕਾਂ ਵਿੱਚ ਮੌਤ ਦੀ ਹਾਹਾਕਾਰ ਮੱਚੀ ਨਾ ਕਿ ਇੰਨਾ ਨੁਕਸਾਨ ਹੋ ਰਿਹਾ ਹੈ, ਤਾਂ ਲੋਕ ਇਕੱਤਰ ਹੋ ਕੇ ਬਾਬਾ ਕਬੀਰ ਜੀ ਦੇ ਕੋਲ ਆਉਂਦੇ ਨੇ। ਕਹਿੰਦੇ ਨੇ, ਭਗਤ ਜੀ, ਇਸ ਬਿਮਾਰੀ ਤੋਂ ਨਜਾਤ ਕਿਵੇਂ ਪਾ ਸਕਦੇ ਹਾਂ? ਇਸ ਦਾ ਕੋਈ ਤਰੀਕਾ ਦੱਸੋ, ਇਸ ਦਾ ਕੋਈ ਢੰਗ ਦੱਸੋ, ਕੋਈ ਰੱਬ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਆਹ ਪਲੇਗ ਦੀ ਬਿਮਾਰੀ ਤੋਂ ਸਾਡਾ ਖਹਿੜਾ ਛੁੱਟ ਜਾਵੇ, ਮੌਤ ਤੋਂ ਬੜਾ ਡਰ ਲੱਗਦਾ ਹੈ। ਬਾਬਾ ਕਬੀਰ ਜੀ ਕਹਿਣ ਲੱਗੇ, ਭਾਈ ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਏ, ਐਸੇ ਮਰਨੇ ਜੋ ਮਰੈ ਬਹੁਰ ਨਾ ਮਰਨਾ ਹੋਏ। ਗੁਰੂ ਪਿਆਰਿਓ, ਅਸਲ ਵਿੱਚ ਨਾ ਅਸੀਂ ਸ਼੍ਰੀ ਅਖੰਡ ਪਾਠ ਸਾਹਿਬ ਤੇ ਸ਼ਲੋਕ ਤਾਂ ਬਹੁਤ ਸੁਣਦੇ ਹਾਂ, ਪਰ ਇੱਕ ਇੱਕ ਸ਼ਲੋਕ ਬਾਬਾ ਕਬੀਰ ਜੀ ਦਾ ਬੜੀ ਰਮਜ ਹੈ ਵਿੱਚ। ਪਰ ਜ਼ਿਆਦਾਤਰ ਲੋਕ ਸ਼ਲੋਕਾਂ ਦੀਆਂ ਤਰਜ਼ਾਂ ਹੀ ਸੁਣਨ ਵਾਸਤੇ ਰਹਿ ਜਾਂਦੇ ਨੇ। ਸ਼ਲੋਕਾਂ ਦੇ ਜੋ ਅੰਤਰੀਵ ਭਾਵ ਨੇ, ਇਹ ਬਾਬਾ ਕਬੀਰ ਜੀ ਕਿਸ ਪਰਥਾਏ ਸਾਨੂੰ ਕੀ ਸਮਝਾ ਰਹੇ ਨੇ, ਇਸ ਪਾਸੇ ਸਾਡਾ ਕਦੇ ਧਿਆਨ ਨਹੀਂ ਗਿਆ। ਤੋ ਬਾਬਾ ਕਬੀਰ ਜੀ ਦੇ ਜੇਕਰ ਆਪਾਂ ਇਹਨਾਂ ਸ਼ਲੋਕਾਂ ਨੂੰ ਇੱਕ ਇੱਕ ਸ਼ਲੋਕ ਨੂੰ ਵਿਚਾਰ ਲਈਏ ਨਾ, ਤਾਂ ਸਤਿਗੁਰੂ ਕਹਿੰਦੇ, ਕਿਨਕਾ ਏਕ ਜਿਸ ਜੀ ਬਸਾਵੈ ਤਾਂ ਕੀ ਮਹਿਮਾ ਕਨੀ ਨਾ ਆਵੇ। ਕਹਿੰਦੇ ਕਿਨਕਾ ਮਾਤਰ ਵੀ ਗੁਰਬਾਣੀ ਦਾ ਉਪਦੇਸ਼ ਕਿਸੇ ਦੇ ਹਿਰਦੇ ਵਿੱਚ ਵਸ ਗਿਆ ਨਾ, ਤਾਂ ਉਹਦੀ ਮਹਿਮਾ, ਉਹਦੀ ਵਡਿਆਈ ਕਹਿਣ ਕਥਨ ਤੋਂ ਪਰੇ ਹੈ, ਇਤਨੀ ਵਡਿਆਈ ਹੈ। ਤੋ ਬਾਬਾ ਕਬੀਰ ਜੀ ਕਹਿੰਦੇ, ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਈ। ਬਾਬਾ ਕਬੀਰ ਜੀ ਕਹਿਣ ਲੱਗੇ, ਭਾਈ ਫਿਰ ਕੀ ਹੋਇਆ? ਇਹ ਪਲੇਗ ਦੀ ਬਿਮਾਰੀ ਫੈਲੀ ਹੈ ਤਾਂ ਇਹ ਤਾਂ ਕੁਦਰਤ ਦਾ ਵਿਧਾਨ ਹੈ, ਜੋ ਵੀ ਇਨਸਾਨ ਦੁਨੀਆ ਤੇ ਆਇਆ ਉਸਨੇ ਜਾਣਾ ਤਾਂ ਹੈ, ਉਹ ਕਿਸੇ ਨਾ ਕਿਸੇ ਬਹਾਨੇ ਨਾਲ ਹੀ ਜਾਵੇਗਾ। ਕੋਈ ਕਿਸੇ ਬਿਮਾਰੀ ਨਾਲ, ਕੋਈ ਕਿਸੇ ਬਿਮਾਰੀ ਨਾਲ, ਕੋਈ ਆਪਾਂ ਦੇਖਦਾ ਸੜਕ ਦੁਰਘਟਨਾ ਵਿੱਚ ਚਲਾ ਜਾਂਦਾ ਹੈ, ਕੋਈ ਹੜ੍ਹਾਂ ਦੀ ਮਾਰ ਵਿੱਚ ਆ ਜਾਂਦਾ ਹੈ। ਕਹਿਣ ਤੋਂ ਭਾਵ ਕਈ ਕਾਰਨ ਨੇ। ਤੇ ਗੁਰੂ ਪਿਆਰਿਓ, ਆਪ ਹੈਰਾਨ ਹੋਵੋਗੇ, ਮੌਤ ਵੀ ਇੱਕ ਪ੍ਰਕਾਰ ਦੀ ਨਹੀਂ, ਮੌਤ ਵੀ ਕਈ ਪ੍ਰਕਾਰ ਦੀ ਹੈ। ਜਿਵੇਂ ਇੱਕ ਹੁੰਦੀ ਹੈ ਸਰੀਰਕ ਮੌਤ, ਇੱਕ ਹੁੰਦੀ ਹੈ ਮਾਨਸਿਕ ਮੌਤ, ਇੱਕ ਹੁੰਦੀ ਹੈ ਜ਼ਮੀਰ ਦੀ ਮੌਤ, ਇੱਕ ਹੁੰਦੀ ਹੈ ਰਾਜਨੀਤਿਕ ਮੌਤ, ਇੱਕ ਹੁੰਦੀ ਹੈ ਸਮਾਜਿਕ ਮੌਤ, ਇੱਕ ਹੁੰਦੀ ਹੈ ਆਰਥਿਕ ਮੌਤ, ਇੱਕ ਹੁੰਦੀ ਹੈ ਰਾਜਨੀਤਿਕ ਮੌਤ। ਰਾਜਨੀਤਿਕ ਮੌਤ ਕੀ ਹੈ? ਕਿਸੇ ਬੰਦੇ ਦਾ ਕੱਲ੍ਹ ਨਾਂ ਚੱਲਦਾ ਸੀ, ਅਖਬਾਰਾਂ ਦੀਆਂ ਸੁਰਖੀਆਂ ਤੇ ਨਾਮ ਰਹਿੰਦਾ ਸੀ, ਸੋਸ਼ਲ ਮੀਡੀਆ ਤੇ ਉਸਦੇ ਨਾਮ ਦੀਆਂ ਧੁੰਮਾਂ ਪਈਆਂ ਸੀ, ਟੀਵੀ ਚੈਨਲਾਂ ਤੇ ਉਸਦੇ ਨਾਮ ਦੀਆਂ ਧੁੰਮਾਂ ਪਈਆਂ ਸੀ। ਰਾਜਨੀਤੀ ਦੇ ਵਿੱਚ ਐਸਾ ਪਲਟਾ ਆਇਆ, ਉਹ ਹਾਰ ਗਿਆ, ਅੱਜ ਕੋਈ ਉਸਦੀ ਬਾਤ ਨਹੀਂ ਪੁੱਛਦਾ। ਇਸ ਨੂੰ ਕਹਿੰਦੇ ਨੇ ਰਾਜਨੀਤਿਕ ਮੌਤ। ਆਰਥਿਕ ਮੌਤ ਕੀ ਹੈ? ਕਿਸੇ ਦੀ ਅਰਥ ਵਿਵਸਥਾ ਡੋਲ ਜਾਣੀ, ਫਾਈਨੈਂਸ਼ੀਅਲੀ ਤੌਰ ਤੇ ਘਾਟਾ ਪੈ ਜਾਣਾ, ਦੀਵਾਲੀਆ ਹੋ ਜਾਣਾ, ਉਸ ਨੂੰ ਕਹਿੰਦੇ ਨੇ ਆਰਥਿਕ ਮੌਤ। ਸਮਾਜਿਕ ਮੌਤ ਕੀ ਹੈ? ਕੋਈ ਬੰਦਾ ਸਮਾਜ ਦੇ ਵਿੱਚ, ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਚੰਗਾ ਮਾਣ ਸਨਮਾਨ ਸੀ, ਚੰਗਾ ਅਸਰ ਰਸੂਖ ਸੀ, ਪਰ ਕੁਦਰਤ ਨੇ ਉਸ ਤੋਂ ਐਸੀ ਗਲਤੀ ਕਰਾ ਦਿੱਤੀ, ਐਸੀ ਖਤਾ ਕਰਾ ਦਿੱਤੀ ਕਿ ਸਮਾਜ ਨੇ ਉਸ ਨੂੰ ਤਿਆਗ ਦਿੱਤਾ, ਰਿਸ਼ਤੇਦਾਰਾਂ ਨੇ ਤਿਆਗ ਦਿੱਤਾ ਕਿ ਜੀ ਆਪਾਂ ਇਸ ਦੇ ਮੱਥੇ ਨਹੀਂ ਲੱਗਣਾ, ਇਸ ਨੂੰ ਮੱਥੇ ਨਹੀਂ ਲਾਉਣਾ, ਇਹ ਬੜਾ ਘਟੀਆ ਹੈ। ਇਸ ਨੂੰ ਕਹਿੰਦੇ ਨੇ ਸਮਾਜਿਕ ਮੌਤ। ਜ਼ਮੀਰ ਦੀ ਮੌਤ, ਕਿਸੇ ਦੇ ਅੰਦਰ ਦਇਆ ਭਾਵਨਾ ਖਤਮ ਹੋ ਜਾਣੀ, ਤਰਸ ਖਤਮ ਹੋ ਜਾਣਾ, ਪੱਥਰ ਦਿਲ ਹੋ ਜਾਣਾ, ਕਠੋਰ ਦਿਲ ਹੋ ਜਾਣਾ ਤੇ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਨਾ ਰਹਿਣੀ, ਇਸ ਨੂੰ ਕਹਿੰਦੇ ਨੇ ਜ਼ਮੀਰ ਦੀ ਮੌਤ। ਜਿਸ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਿਹਾ ਕਰਦੇ ਸੀ ਨਾ ਕਿ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰ ਜਾਣਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਇਸ ਨੂੰ ਕਹਿੰਦੇ ਨੇ ਜ਼ਮੀਰ ਦੀ ਮੌਤ। ਅੱਗੇ ਗੁਰੂ ਪਿਆਰਿਓ, ਧਾਰਮਿਕ ਮੌਤ। ਕਿਸੇ ਨੇ ਆਪਣਾ ਧਾਰਮਿਕ ਤੌਰ ਤੇ ਗੁਰੂ ਦੀ ਆਸਥਾ ਤੋਂ ਕਿਸੇ ਦਾ ਵਿਸ਼ਵਾਸ ਉੱਠ ਜਾਣਾ ਤੇ ਥੋੜ੍ਹੇ ਬਹੁਤੇ ਲਾਲਚ ਦੀ ਖਾਤਰ ਆਪਣੇ ਧਰਮ ਨੂੰ ਤਿਆਗ ਕੇ ਧਰਮ ਪਰਿਵਰਤਨ ਕਰ ਲੈਣਾ, ਉਸ ਨੂੰ ਕਹਿੰਦੇ ਨੇ ਧਾਰਮਿਕ ਮੌਤ। ਫਿਰ ਗੁਰੂ ਪਿਆਰਿਓ ਅੱਗੇ ਆ ਜਾਂਦੀ ਹੈ ਮਾਨਸਿਕ ਮੌਤ। ਸਰੀਰ ਜਿਉਂਦਾ ਹੈ, ਦਿਮਾਗ ਦਰੁਸਤ ਨਹੀਂ, ਵੇਖਣ ਨੂੰ ਚੰਗਾ ਹੈ, ਪਰ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ ਉਸ ਦੇ ਪੱਲੇ ਕੱਖ ਵੀ ਨਹੀਂ, ਦਿਮਾਗ ਕੰਮ ਨਹੀਂ ਕਰਦਾ, ਉਸ ਨੂੰ ਕਹਿੰਦੇ ਨੇ ਮਾਨਸਿਕ ਮੌਤ। ਸਰੀਰਕ ਮੌਤ, ਇਹ ਆਪ ਨੂੰ ਪਤਾ ਹੀ ਹੈ। ਇਹ ਸਰੀਰ ਜੋ ਪਰਮਾਤਮਾ ਨੇ ਸਾਨੂੰ ਦਿੱਤਾ, ਇਹ ਹੌਲੀ ਹੌਲੀ ਆਪਣੇ ਅੰਤ ਵੱਲ ਨੂੰ ਜਾ ਰਿਹਾ ਹੈ। ਜਨਮ ਇੱਦਾਂ ਕਹਿ ਲਓ ਇਸ ਦਾ ਇੱਕ ਪਹਿ ਇੱਕ ਕਿਨਾਰਾ ਹੈ ਤੇ ਮੌਤ ਦੂਜਾ ਕਿਨਾਰਾ ਹੈ। ਤੇ ਸਾਡਾ ਸਰੀਰ ਜਦੋਂ ਅਸੀਂ ਜਨਮ ਲਿਆ, ਸੰਸਾਰ ਸਮੁੰਦਰ ਦੇ ਵਿੱਚ ਸਾਡੇ ਸਰੀਰ ਰੂਪੀ ਬੇੜੀ ਨੇ ਤੈਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਇਹ ਸਰੀਰ ਨੇ ਜਨਮ ਰੂਪੀ ਕਿਨਾਰੇ ਨੂੰ ਛੱਡਿਆ ਤੇ ਇਹ ਮੌਤ ਵਾਲੇ ਵਾਲੇ ਕਿਨਾਰੇ ਵੱਲ ਨੂੰ ਵੱਧ ਰਹੀ ਹੈ। ਇਹ ਸਾਡਾ ਸਰੀਰ ਮੌਤ ਵਾਲੇ ਕਿਨਾਰੇ ਵੱਲ ਨੂੰ ਵੱਧ ਰਿਹਾ ਹੈ ਤੇ ਇੱਕ ਦਿਨ ਉਹ ਕਿਨਾਰਾ ਆ ਜਾਂਦਾ, ਉਸ ਨੂੰ ਕਹਿ ਦਿੰਦੇ ਨੇ ਸਰੀਰਕ ਮੌਤ। ਤੋ ਗੁਰੂ ਪਿਆਰਿਓ, ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਈ। ਕਿ ਭਾਈ ਇਸ ਤਰ੍ਹਾਂ ਬਿਮਾਰੀ ਦੇ ਨਾਲ ਮਰਦਾ ਮਰਦਾ ਸਾਰਾ ਸੰਸਾਰ ਹੀ ਮਰਨ ਵਾਲਾ ਹੈ, ਭਾਵ ਮਰ ਰਿਹਾ ਹੈ, ਪਰ ਜਗਤ ਨੂੰ ਮਰਨਾ ਨਹੀਂ ਆਇਆ, ਜਗਤ ਨੂੰ ਮਰਨਾ ਨਹੀਂ ਆਇਆ। ਕਿਉਂਕਿ ਮੈਂ ਭਾਵ ਵੱਲੋਂ ਮਰ ਜਾਣਾ, ਆਪਾ ਭਾਵ ਵੱਲੋਂ ਮਰ ਜਾਣਾ, ਇਹ ਕੋਈ ਨਹੀਂ ਜਾਣਦਾ। ਜੇਕਰ ਇਹ ਮਰਨਾ ਸਾਨੂੰ ਆ ਜਾਵੇ ਨਾ, ਆਪਾ ਭਾਵ ਵੱਲੋਂ ਮਰਨਾ ਆ ਜਾਵੇ ਕਿ ਆਪਣੇ ਆਪ ਨੂੰ ਕੋਈ, ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਗੋਰ ਮੈਂ ਜਾਏ ਸਮਾਵੇ, ਕਿ ਗੁਰੂ ਰੂਪੀ ਕਬਰ ਦੇ ਵਿੱਚ ਆਪਣੇ ਆਪ ਨੂੰ ਜਿਉਂਦਾ ਦਫਨ ਕਰ ਦੇਣਾ ਕਿ ਮੈਂ ਕੁਝ ਵੀ ਨਹੀਂ, ਸਾਰਾ ਕੁਝ ਤੂੰ ਹੈ। ਜਦੋਂ ਕੋਈ ਐਸਾ ਐਸੀ ਭਾਵਨਾ ਬਣਾ ਲਵੇ, ਐਸੀ ਭਾਵਨਾ ਕਦੋਂ ਬਣਦੀ ਹੈ? ਜਦੋਂ ਗੁਰਮਤਿ ਅਨੁਸਾਰ ਜੀਵਨ ਬਣਾਵਾਂਗੇ। ਜੋ ਗੁਰ ਕਹੈ ਸੋਈ ਭਲ ਮਾਨੋ, ਸੇਵ ਹਰ ਹਰ ਕਥਾ ਨਿਰਾਲੀ। ਜਦੋਂ ਜੋ ਗੁਰੂ ਨੇ ਉਪਦੇਸ਼ ਦਿੱਤਾ ਉਸ ਨੂੰ ਮੰਨ ਲਿਆ, ਉਸ ਨੂੰ ਕਮਾ ਲਿਆ, ਉਸ ਅਨੁਸਾਰ ਜੀਵਨ ਜਿਉਣਾ ਆਰੰਭ ਕਰ ਦਿੱਤਾ, ਤਾਂ ਇਸ ਤਰ੍ਹਾਂ ਬਣ ਬਣ ਜਾਂਦਾ ਹੈ ਆਪਾ ਭਾਵ ਵੱਲੋਂ ਮਰ ਜਾਣਾ। ਜਿਵੇਂ ਗੁਰੂ ਪਿਆਰਿਓ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਆਏ ਭਾਈ ਲਹਿਣਾ ਜੀ, ਤਾਂ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਰੂਪੀ ਕਬਰ ਦੇ ਵਿੱਚ ਦਫਨ ਕਰ ਦਿੱਤਾ ਕਿ ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ। ਫਿਰ ਗੁਰੂ ਪਿਆਰਿਓ ਦੇਖੋ ਕਿੰਨੀ ਗੁਰੂ ਸਾਹਿਬ ਨੇ ਕਸਵੱਟੀ ਲਾਈ ਪਰਖ ਦੀ। ਕਦੇ ਚਿੱਕੜ ਵਿੱਚ ਕਟੋਰਾ ਸੁੱਟ ਦਿੰਦੇ ਨੇ, ਕਦੇ ਕਹਿ ਦਿੰਦੇ ਨੇ ਲਹਿਣਿਆ ਮੁਰਦਾ ਖਾ, ਕਦੇ ਕਹਿ ਦਿੰਦੇ ਨੇ ਲਹਿਣਿਆ ਆ ਨਦੀਨ ਘਰੇ ਲੈ ਕੇ ਜਾਣੇ ਨੇ, ਸਿਰ ਤੇ ਚੁੱਕ, ਰੇਸ਼ਮੀ ਕੱਪੜੇ ਖਰਾਬ ਹੋ ਜਾਂਦੇ ਨੇ। ਘਰੇ ਪਹੁੰਚਦੇ ਨੇ, ਮਾਤਾ ਧੰਨ ਮਾਤਾ ਸੁਲੱਖਣੀ ਜੀ ਕਹਿੰਦੇ ਨੇ, ਸਤਿਗੁਰੂ ਜੀ ਆ ਕੀ ਕੀਤਾ, ਭਾਈ ਲਹਿਣਾ ਜੀ ਤਾਂ ਤੁਹਾਨੂੰ ਮਿਲਣ ਗਏ ਸੀ ਤੇ ਤੁਸੀਂ ਇਹਨਾਂ ਨੂੰ ਆ ਚਿੱਕੜ ਵਾਲੀ ਪੰਡ ਚੁਕਾ ਦਿੱਤੀ, ਦੇਖੋ ਇਹਨਾਂ ਦਾ ਕੀਮਤੀ ਜਾਮਾ ਖਰਾਬ ਹੋ ਗਿਆ। ਸਤਿਗੁਰੂ ਕਹਿਣ ਲੱਗੇ, ਭਲੀਏ ਇਹ ਚਿੱਕੜ ਦੇ ਛਿੱਟੇ ਨਹੀਂ, ਇਹ ਤਾਂ ਕੇਸਰ ਦੇ ਛਿੱਟੇ ਨੇ, ਕੇਸਰ ਦੇ। ਕਹਿਣ ਤੋਂ ਭਾਵ ਜੋ ਗੁਰੂ ਸਾਹਿਬ ਨੇ ਕਿਹਾ, ਭਾਈ ਲਹਿਣਾ ਜੀ ਨੇ ਸੱਤ ਬਚਨ ਕਰਕੇ ਮੰਨ ਲਿਆ। ਇਸ ਨੂੰ ਕਹਿੰਦੇ ਨੇ ਗੁਰੂ ਗੋਰ ਵਿੱਚ ਸਮਾ ਜਾਣਾ, ਆਪਾ ਭਾਵ ਵੱਲੋਂ ਮਰ ਜਾਣਾ। ਤੇ ਸਤਿਗੁਰੂ ਕਹਿੰਦੇ ਭਾਈ ਗੁਰ ਗੁਰਦਾਸ ਜੀ ਦੇ ਇਹ ਬਚਨ ਗੁਰੂ ਪਿਆਰਿਓ, ਭਗਤ ਕਬੀਰ ਜੀ ਕਹਿੰਦੇ, ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ। ਕਹਿੰਦੇ ਅਜਿਹੇ ਜੀਵਤ ਭਾਵ ਵੱਲੋਂ ਮਰਨ ਵਿੱਚ ਜਿਹੜੇ ਮਰੇ ਹਨ, ਉਹਨਾਂ ਦਾ ਫੇਰ ਦੁਬਾਰਾ ਮਰਨਾ ਨਹੀਂ ਹੁੰਦਾ। ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਨੇ। ਉਹ ਇਸ ਮਨੁੱਖਾ ਜਨਮ ਦੇ ਵਿੱਚ ਦੁਬਾਰਾ ਨਹੀਂ ਆਉਂਦੇ, ਕਿਉਂਕਿ ਭਾਈ ਭਗਤ ਕਬੀਰ ਜੀ ਹੀ ਕਹਿੰਦੇ ਨੇ, ਬਹੁਰ ਹਮ ਕਾਹੇ ਆਵੇਂਗੇ, ਆਵਨ ਜਾਣਾ ਹੁਕਮ ਤਿਸੈ ਕਾ, ਹੁਕਮੈ ਬੁੱਝ ਸਮਾਵੇਂਗੇ। ਕਹਿੰਦੇ ਦੁਬਾਰਾ ਅਸੀਂ ਦੁਨੀਆ ਤੇ ਕਿਉਂ ਆਈਏ, ਸਾਨੂੰ ਕੀ ਲੋੜ ਹੈ? ਅਸੀਂ ਤਾਂ ਉਸ ਹੁਕਮੀ ਦੇ ਹੁਕਮ ਨੂੰ ਬੁੱਝ ਲਿਆ, ਜਾਣ ਲਿਆ। ਉਸ ਹੁਕਮੀ ਦੇ ਹੁਕਮ ਨੂੰ ਬੁੱਝ ਕੇ ਉਸ ਹੁਕਮੀ ਦੇ ਵਿੱਚ ਹੀ ਅਭੇਦ ਹੋ ਜਾਵਾਂਗੇ, ਲੀਨ ਹੋ ਜਾਵਾਂਗੇ, ਜਿਸ ਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸੋ ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਹਾਂ। ਆਪ ਸਰਬੱਤ ਸੰਗਤਾਂ ਦਾ ਧੰਨਵਾਦ। ਬੇਨਤੀ ਕਰਦੇ ਹਾਂ, ਇਸੇ ਤਰ੍ਹਾਂ ਦਾਸ ਦੇ ਚੈਨਲ igurbani hub ਤੇ ਵੱਧ ਤੋਂ ਵੱਧ ਵੀਡੀਓ ਸੁਣਿਆ ਕਰੋ ਤੇ ਹੋਰਨਾਂ ਤੱਕ ਸੁਣਾਉਣ ਦਾ ਯਤਨ ਕਰਿਆ ਕਰੋ, ਤਾਂ ਕਿ ਗੁਰਬਾਣੀ ਦਾ ਪ੍ਰਚਾਰ ਹਰੇਕ ਘਰ ਤੱਕ ਪਹੁੰਚ ਸਕੇ, ਕਿਉਂਕਿ ਅਸੀਂ ਸਤਿਗੁਰੂ ਦੀ ਬਾਣੀ ਨੂੰ ਸੁਣ ਕੇ, ਪੜ੍ਹ ਕੇ ਇਸ ਤੋਂ ਜੀਵਨ ਜਿਉਣ ਦੀ ਜਾਂਚ ਸਿੱਖਣੀ ਹੈ, ਆਪਣੇ ਜੀਵਨ।